ਪਾਪਾ, ਇਹਨਾਂ ਸਾਨੂੰ ਕਿਡਨੈਪ ਕਰ ਲਿਆ ਯਾਰ। ਸਾਹਿਬ ਵੀ ਮੇਰੇ ਨਾਲ ਏ। ਗੁਰਜੋਤ ਭਾਈ ਤੇ ਮਾਈਕਲ ਭਾਈ ਨਾਲ ਗੱਲ ਕਰਕੇ ਇਹਨਾਂ ਨੂੰ ਪੈਸੇ ਪਾ ਦਿਓ ਜਿੰਨੇ ਆਂਦੇ ਨੇ, ਨਹੀਂ ਇਹਨਾਂ ਸਾਨੂੰ ਮਾਰ ਦੇਣਾ। ਪਾਪਾ ਪਲੀਜ਼, ਪੈਸੇ ਪਾ ਦਿਓ ਸਾਨੂੰ, ਮੇਰਾ ਬੜਾ ਕੁੱਟਿਆ ਪਾਪਾ ਪਲੀਜ਼।
ਇੱਕ ਨੌਜਵਾਨ ਸਾਹਿਬ ਸਿੰਘ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਅਮਰੀਕਾ ਲਈ ਨਿਕਲਦਾ ਹੈ। ਵੀਡੀਓ ਹਾਸਿਲ ਹੁੰਦਾ ਹੈ, ਜਿਸ ਵੀਡੀਓ ਵਿੱਚ ਪਤਾ ਲੱਗਦਾ ਹੈ ਕਿ ਸਾਹਿਬ ਸਿੰਘ ਦਾ ਕਿਡਨੈਪਿੰਗ ਹੋ ਚੁੱਕੀ ਹੈ ਔਰ ਵਿਦੇਸ਼ ਦੇ ਵਿੱਚ ਹੀ ਕਿਤੇ ਉਹਦੇ ਨਾਲ ਕੁੱਟਮਾਰ ਵੀ ਹੋ ਰਹੀ ਹੈ।
ਤੇ 20 ਲੱਖ ਬਣਦਾ ਤੇ ਏਜੰਟਾਂ ਨੇ ਸਾਨੂੰ ਕਿਹਾ ਕਿ ਅਸੀਂ ਉਹਨਾਂ ਨੂੰ ਪਾ ਦਿੱਤੇ ਆ ਪੈਸੇ, ਤੇ ਉਹਨਾਂ ਨੇ ਇੱਕ ਛੱਡਣ ਦੀ ਵੀਡੀਓ ਵੀ ਪਾਈ ਸੀ, ਪਰ ਉਸ ਤੋਂ ਬਾਅਦ ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਾ ਕਿ ਸਿਰਫ ਇੱਕ ਦਿਖਾਵਾ ਹੀ ਸੀ ਵੀਡੀਓ ਵਿੱਚ ਕਿ ਉਹਨਾਂ ਨੂੰ ਅਸੀਂ ਛੱਡ ਦਿੱਤਾ ਆ, ਪਰ ਛੱਡਿਆ ਨਹੀਂ ਸੀ ਉਹਨਾਂ ਨੂੰ।
ਅੱਛਾ।
ਬਸ ਇੱਕ ਗੱਲ ਕਹਿੰਦਾ ਸੀ ਕਿ ਪੇਮੈਂਟ ਨਹੀਂ ਕਰ ਰਿਹਾ ਏਜੰਟ ਦਵਿੰਦਰ ਸਾਡੀ, ਮਤਲਬ ਪੇਮੈਂਟ ਨਹੀਂ ਕਰ ਰਿਹਾ। ਨਾਲ ਦਾ ਮੁੰਡਾ ਵੀ ਕਹਿੰਦਾ ਸੀ ਜਦੋਂ ਅਸੀਂ ਰੁਕੇ ਸਭ ਤੇਰੇ ਕਰਕੇ ਰੁਕਣਾ, ਕਿ ਤੇਰਾ ਏਜੰਟ ਪੇਮੈਂਟ ਨਹੀਂ ਕਰ ਰਿਹਾ।
ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਇਸ?
ਬਹੁਤ ਮੰਦੇ ਆ ਜੀ। ਦੇਖੋ, ਜ਼ਮੀਨ ਸੀਗੀ 2-3 ਕਿੱਲੇ, ਉਹਨਾਂ ਨੇ ਵੇਚੇ, ਗਹਿਣੇ ਵੇਚੇ, ਡੰਗਰ ਵੀ ਉਹਨਾਂ ਦੇ ਵਿਕ ਗਏ। ਹੁਣ ਇਹਨਾਂ ਵਿਚਾਰਿਆਂ ਤੋਂ ਕੁਛ ਨਹੀਂ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਵੱਲੋਂ ਕੋਈ ਸਰਕਾਰ ਕੋਈ ਕੁਛ ਕਰੇ ਇਹਨਾਂ ਤੇ, ਹਨਾ, ਤੇ ਬੱਚੇ ਦਾ, ਮੁੰਡੇ ਦਾ ਵਾਪਸ ਪਤਾ ਲੱਗੇ, ਵਾਪਸ ਆਵੇ ਘਰ।
ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਦਸੂਹਾ ਦਾ ਪਿੰਡ ਮੋਰੀਆਂ, ਔਰ ਦੱਸ ਦਈਏ ਕਿ ਮੋਰੀਆਂ ਦਾ ਇੱਕ ਨੌਜਵਾਨ ਸਾਹਿਬ ਸਿੰਘ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਅਮਰੀਕਾ ਲਈ ਨਿਕਲਦਾ ਹੈ। ਪਰ ਦੱਸ ਦਈਏ ਕਿ ਪਿਛਲੇ ਸਾਲ ਉਹ ਅਮਰੀਕਾ ਲਈ ਨਿਕਲਿਆ ਸੀਗਾ, ਪਰ ਕਾਫੀ ਦਿਨ ਤੋਂ ਲਾਪਤਾ ਚੱਲ ਰਿਹਾ ਸੀ। ਉਸ ਤੋਂ ਬਾਅਦ ਪਰਿਵਾਰ ਨੂੰ ਇੱਕ ਵੀਡੀਓ ਹਾਸਿਲ ਹੁੰਦਾ ਹੈ, ਜਿਸ ਵੀਡੀਓ ਵਿੱਚ ਪਤਾ ਲੱਗਦਾ ਹੈ ਕਿ ਸਾਹਿਬ ਸਿੰਘ ਦਾ ਕਿਡਨੈਪਿੰਗ ਹੋ ਚੁੱਕੀ ਹੈ ਔਰ ਵਿਦੇਸ਼ ਦੇ ਵਿੱਚ ਹੀ ਕਿਤੇ ਉਹਦੇ ਨਾਲ ਕੁੱਟਮਾਰ ਵੀ ਹੋ ਰਹੀ ਹੈ। ਸੋ ਉਸੇ ਦੇ ਮੱਦੇਨਜ਼ਰ ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਸਾਰੇ ਪਰਿਵਾਰ ਮੌਜੂਦ ਹੈ। ਸਾਹਿਬ ਸਿੰਘ ਦੀ ਮਦਰ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਭੈਣ ਜੀ, ਕਦੋਂ ਗਿਆ ਸੀ ਬੇਟਾ ਬਾਹਰ ਤੁਹਾਡਾ?
10ਵੇਂ ਮਹੀਨੇ 13 ਤਰੀਕ ਨੂੰ ਗਿਆ ਸੀ।
ਅੱਛਾ, ਤਾਂ ਉਸ ਤੋਂ ਬਾਅਦ ਫਿਰ ਤੁਹਾਡਾ ਆਖਰੀ ਵਾਰ ਸੰਪਰਕ ਕਿੱਦਾਂ ਹੋਇਆ ਉਹਦਾ?
ਪਹਿਲਾਂ ਤੇ ਫੋਨ ਫਾਨ ਆਉਂਦੇ ਰਹੇ ਤੇ ਫਿਰ ਜਦੋਂ 12ਵਾਂ ਮਹੀਨਾ ਸੀ, ਫਿਰ ਉਹਨਾਂ ਨੂੰ ਰਿਕਾਰਡਿੰਗ ਆਈ ਵੀ ਇੱਦਾਂ ਸਾਨੂੰ ਗਾਇਬ ਕਰ ਲਿਆ ਉਹਨਾਂ ਨੇ। ਫਿਰ ਨਹੀਂ ਕੋਈ ਵੀ ਸਾਨੂੰ ਪਤਾ ਲੱਗਾ ਹੈਗਾ ਉਸ ਮੁੰਡੇ।
ਅੱਛਾ, ਉਹਦੀ ਰਿਕਾਰਡਿੰਗ ਵਿੱਚ ਕੀ ਹੋਇਆ, ਕੀ ਦੱਸ ਰਹੇ ਸੀ?
ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਹੱਥ ਪੈਰ ਅਸੀਂ ਵੱਢ ਦੇਣੇ, ਨਹੀਂ ਤੇ $20,000 ਦੀ ਡਿਮਾਂਡ ਕੀਤੀ ਸੀ ਉਹਨਾਂ ਨੇ। ਤੇ ਉਦੋਂ ਹਾਂਜੀ, 50 ਲੱਖ ਲੱਗ ਗਿਆ ਸੀ ਹੁਣ ਸੀ ਤਾਂ ਸਾਡਾ।
ਕਿੰਨਾ ਪੈਸਾ ਤੁਹਾਡਾ ਲੱਗਾ ਸੀ ਹੁਣ ਤੱਕ? ਯਾਨੀ 50 ਲੱਖ ਰੁਪਏ ਤੁਸੀਂ ਏਜੰਟਾਂ ਨੂੰ ਦੇ ਚੁੱਕੇ ਹੋ?
ਚੁੱਕੇ ਹਾਂ ਅਸੀਂ ਸਾਰਾ।
ਕਿੱਥੋਂ ਦੇ ਏਜੰਟ ਸੀਗੇ?
ਇਹ ਕਰਨਾਲ ਦੇ ਪਿੰਡ ਸੰਗੋਵਾ ਦੇ ਤੇ ਉਹਦੀ ਪਤਨੀ ਅਮਨਦੀਪ ਕੌਰ। ਹਾਂਜੀ, ਉਹ ਵੀ ਨਾਲ ਹੀ ਸੀ ਜੀ।
ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਸਾਹਿਬ ਦੀ ਸਿਸਟਰ ਵੀ ਮੌਜੂਦ ਹੈ। ਭੈਣ ਜੀ, ਤੁਹਾਡਾ ਬ੍ਰਦਰ ਤੁਹਾਡੇ ਨਾਲ ਆਖਰੀ ਵਾਰ ਸੰਪਰਕ ਕਦੋਂ ਹੋਇਆ ਸੀ, ਜਦੋਂ ਤੁਹਾਡੀ ਗੱਲਬਾਤ ਹੋਈ ਆਪਣੇ ਭਰਾ ਦੇ ਨਾਲ?
ਮੈਂ ਜਦੋਂ ਸਵੇਰੇ ਉੱਠੀ ਤਾਂ ਉਹਦੀ ਇੱਕ ਰਿਕਾਰਡਿੰਗ ਹੀ ਆਈ ਸੀ 19 ਦਸੰਬਰ ਨੂੰ, ਤੇ ਕਹਿੰਦਾ ਕਿ ਜਿੱਦਾਂ ਕਰਕੇ ਸਾਨੂੰ ਕਿਡਨੈਪ ਕਰ ਲਿਆ। ਇੱਕ ਮੁੰਡਾ ਹੋਰ ਆ ਉਹਦੇ ਨਾਲ, ਯੁਵਰਾਜ ਸਿੰਘ, ਹਰਿਆਣੇ ਦਾ ਰਹਿਣ ਵਾਲਾ, ਦੋਵੇਂ ਇਕੱਠੇ ਗਏ ਸੀਗੇ ਉਹ। ਤੇ ਕਹਿੰਦਾ ਸਾਨੂੰ ਕਿਡਨੈਪ ਕਰ ਲਿਆ ਤੇ $20,000 ਮਤਲਬ ਡੰਕਰਾਂ ਨੇ ਮੰਗ ਕੀਤੀ ਆ, ਤੁਸੀਂ ਏਜੰਟਾਂ ਨਾਲ ਗੱਲ ਕਰੋ ਤੇ ਉਹਨਾਂ ਨੂੰ ਪੈਸੇ ਦਿਓ।
ਤੇ ਉਦੋਂ ਮੇਰੀ ਗੱਲ ਹੋਈ ਸੀ, ਸਿਰਫ ਉਹਨੇ ਰਿਕਾਰਡਿੰਗ ਹੀ ਭੇਜੀ, ਕੋਈ ਕਾਲ ਨਹੀਂ ਕੀਤੀ। ਉਸ ਤੋਂ ਬਾਅਦ ਆਹ ਦਿਨ ਆਇਆ ਸਾਡੇ ਨਾਲ, ਕੋਈ ਕਾਲ ਨਹੀਂ ਉਹਦੀ ਆਈ, ਨਾ ਕੋਈ ਵੀਡੀਓ ਆਈ।
ਯਾਨੀ ਕਿੰਨਾ ਡਾਲਰ ਕਿੰਨੇ ਬਣ ਜਾਂਦੇ ਆ ਇੰਡੀਆ ਦੇ ਰੁਪਏ ਜਿਹੜੇ?
ਇੱਥੇ 20 ਲੱਖ ਬਣਦਾ। ਤੇ ਏਜੰਟਾਂ ਨੇ ਸਾਨੂੰ ਕਿਹਾ ਕਿ ਅਸੀਂ ਉਹਨਾਂ ਨੂੰ ਪਾ ਦਿੱਤੇ ਆ ਪੈਸੇ, ਤੇ ਉਹਨਾਂ ਨੇ ਇੱਕ ਛੱਡਣ ਦੀ ਵੀਡੀਓ ਵੀ ਪਾਈ ਸੀ, ਪਰ ਉਸ ਤੋਂ ਬਾਅਦ ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਾ ਕਿ ਸਿਰਫ ਇੱਕ ਦਿਖਾਵਾ ਹੀ ਸੀ ਵੀਡੀਓ ਵਿੱਚ ਕਿ ਉਹਨਾਂ ਨੂੰ ਅਸੀਂ ਛੱਡ ਦਿੱਤਾ ਆ, ਪਰ ਛੱਡਿਆ ਨਹੀਂ ਸੀ ਉਹਨਾਂ ਨੂੰ।
ਅੱਛਾ, ਅੱਜ ਤੱਕ ਕੋਈ ਸੰਪਰਕ ਹੀ ਨਹੀਂ ਹੋ ਰਿਹਾ ਬ੍ਰਦਰ ਨਾਲ?
ਹੋਇਆ, 5 ਮਹੀਨੇ ਹੋ ਗਏ, ਕੋਈ ਗੱਲਬਾਤ ਨਹੀਂ ਹੋਈ ਸਾਡੀ ਉਹਨਾਂ ਨਾਲ। ਏਜੰਟ ਫੜਿਆ ਤੇ ਗਿਆ ਕੱਲ ਪਰਸੋਂ ਦਾ, ਪਰ ਉਹਨੂੰ ਰਿਮਾਂਡ ਤੇ ਵੀ ਲਿਆ, ਪਰ ਕੋਈ ਵੀ ਉਹਦੇ ਨਾਲ ਕੋਈ ਵੀ ਪੁੱਛਗਿੱਛ ਨਹੀਂ ਹੋ ਰਹੀ। ਪੁਲਿਸ ਨੇ ਵੀ ਸ਼ਾਇਦ ਪੈਸੇ ਵਗੈਰਾ ਲੈ ਲਏ ਆ ਤੇ ਕੁਝ ਵੀ ਨਹੀਂ।
ਅੱਛਾ, ਇਹ ਦੱਸੋ, ਜਦੋਂ ਅਮਰੀਕਾ ਲਈ ਰਵਾਨਾ ਹੋਇਆ ਸੀ ਉਹ ਘਰੋਂ, ਕਿੱਥੇ ਕਿੱਥੇ ਉਹਦੀ ਸਟੇ ਹੋਈ ਸੀ, ਕਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਤੇ ਚੱਲਦੀ ਹੋਣੀ?
ਹਾਂਜੀ, 2 ਮਹੀਨੇ ਸਾਡੇ ਨਾਲ ਵਧੀਆ, ਮਤਲਬ ਵੀਡੀਓ ਕਾਲ ਕਰਦਾ ਸੀਗਾ, ਵਧੀਆ ਸਾਡੇ ਨਾਲ ਸਭ ਕੁਝ, ਉਹਨੂੰ ਰੋਟੀ ਪਾਣੀ ਵੀ ਮਿਲਦਾ ਸੀ, ਸਾਰਾ ਕੁਝ ਸੀ। ਗੱਲ ਸਾਡੇ ਨਾਲ ਮਤਲਬ ਬਹੁਤ ਵਧੀਆ ਕਰਦਾ, ਬਸ ਇੱਕ ਗੱਲ ਕਹਿੰਦਾ ਸੀ ਕਿ ਪੇਮੈਂਟ ਨਹੀਂ ਕਰ ਰਿਹਾ ਏਜੰਟ ਦਵਿੰਦਰ ਸਾਡੀ, ਮਤਲਬ ਪੇਮੈਂਟ ਨਹੀਂ ਕਰ ਰਿਹਾ। ਨਾਲ ਦਾ ਮੁੰਡਾ ਵੀ ਕਹਿੰਦਾ ਸੀ ਜਦੋਂ ਅਸੀਂ ਰੁਕੇ ਸਭ ਤੇਰੇ ਕਰਕੇ ਰੁਕਣਾ, ਕਿ ਤੇਰਾ ਏਜੰਟ ਪੇਮੈਂਟ ਨਹੀਂ ਕਰ ਰਿਹਾ। ਉਹੀ ਗੱਲ ਹੋਈ, ਉਹਨੇ ਪੇਮੈਂਟ ਕੀਤੀ ਨਹੀਂ ਅੱਗੇ।
ਜਦੋਂ ਗਿਆ, ਡਾਇਰੈਕਟ ਫਲਾਈਟ ਦੀ ਗੱਲ ਹੋਈ ਸੀਗੀ, ਤੁਹਾਨੂੰ ਡਾਇਰੈਕਟ ਪਜਾਵਾਂਗੇ ਉੱਥੇ?
ਹਾਂਜੀ, ਸਿਰਫ ਡਾਇਰੈਕਟ ਉਹਨੇ ਗਵਾਨਾ ਤੱਕ ਦੀ ਫਲਾਈਟ ਕਰਵਾਈ ਸੀ ਇਹਦੀ। ਉਸ ਤੋਂ ਬਾਅਦ ਪਨਾਮਾ ਜੰਗਲ ਦੀ ਵੀ ਫਲਾਈਟ ਕਰਵਾ ਦਿੱਤੀ ਸੀ ਕਿ ਚਲੋ ਤੁਰ ਕੇ ਨਾ ਜਾਵੇ, 4 ਲੱਖ ਹੀ ਐਕਸਟਰਾ ਦਿੱਤਾ, ਪਰ ਕੋਈ ਪਤਾ ਹੀ ਨਹੀਂ ਸੀ ਕੀ ਹੋ ਜਾਣਾ।
ਫਾਦਰ ਕੀ ਕਰਦੇ?
ਫਾਰਮਰ ਆ, ਖੇਤੀਬਾੜੀ।
ਪੈਸੇ ਦਾ ਜੁਗਾੜ ਕਿਹਦਾ?
2.5-3 ਕਿੱਲੇ ਪੈਲੀ ਸੀ, ਆਪਾਂ ਉਹ ਵੀ ਦੇ ਦਿੱਤੀ। ਸਾਡੇ ਡੰਗਰ ਸੀ, ਮੰਮੀ ਦਾ ਗੋਲਡ ਸੀ, ਸਾਰਾ ਕੁਝ ਵੇਚ ਕੇ ਅਸੀਂ
ਯਾਨੀ ਸਾਰਾ ਕੁਝ ਵੇਚ ਕੇ ਹੀ ਪੈਸੇ ਅਰੇਂਜ ਕੀਤੇ?
ਪੈਸੇ ਦਿੱਤੇ, ਹਾਂਜੀ।
ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਗੁਰਦੀਪ ਸਿੰਘ ਜੀ, ਇਹ ਕਦੋਂ ਇਹਦਾ ਵੀਡੀਓ ਆਂਦਾ ਹੈ ਔਰ ਪਰਿਵਾਰ 'ਚ ਉਸ ਟਾਈਮ ਕਿਸ ਤਰ੍ਹਾਂ ਦੀ ਤੁਹਾਡਾ ਮਾਹੌਲ ਬਣ ਜਾਂਦਾ ਜਦੋਂ ਪਤਾ ਲੱਗਦਾ ਕਿ ਬੇਟੇ ਦੀ ਕਿਡਨੈਪਿੰਗ ਹੋ ਚੁੱਕੀ ਹੈ? ਔਰ ਜੀ।
ਹਾਂਜੀ। ਸਰ, ਪਹਿਲਾਂ ਤਾਂ ਬਹੁਤ ਵਧੀਆ ਤਰੀਕੇ ਨਾਲ ਜਾ ਰਿਹਾ ਸੀ। ਜਦੋਂ ਦਸੰਬਰ ਦੇ ਵਿੱਚ ਨਾ ਲਾਸਟ ਜਦੋਂ ਉਹਦੀ ਕਾਲ ਆਉਂਦੀ ਆ ਔਰ ਵੀਡੀਓ, ਸਭ ਤੋਂ ਪਹਿਲਾਂ ਵੀਡੀਓ ਜਾਰੀ ਕਰਦੇ ਆ, ਉਹ ਦਿੰਦੇ ਆ, ਏਜੰਟ ਨੂੰ ਭੇਜਦੇ ਆ ਤੇ ਡਿਮਾਂਡ ਕਰਦੇ ਆ 20,000 ਡਾਲਰ ਦੀ। ਔਰ ਇਹ ਆਲਰੇਡੀ ਪੈਸੇ ਦੇ ਚੁੱਕੇ ਸੀਗੇ ਸਾਰੇ, 50 ਲੱਖ ਰੁਪਈਆ ਇਹਨਾਂ ਨੇ ਦੇ ਚੁੱਕਾ ਸੀ, ਇਹਨਾਂ ਤੋਂ ਹੋਰ ਨਹੀਂ ਸੀਗੇ। ਫਿਰ ਉਹਨਾਂ ਨੇ ਆਪਾਂ ਗੱਲਬਾਤ ਕੀਤੀ ਏਜੰਟ ਨਾਲ, ਲਿੰਕ 'ਚ ਰਹਿੰਦੇ ਰਹੇ ਆ। ਉਦੋਂ ਬਾਅਦ ਉਹ ਕਹਿੰਦੇ ਵੀ ਅਸੀਂ ਦੇ ਦਿੱਤੇ ਆ, ਉਹ ਛੱਡਣ ਦੀ ਵੀ ਵੀਡੀਓ ਆਈ। ਉਸ ਤੋਂ ਬਾਅਦ 4 ਮਹੀਨੇ ਤੱਕ ਕੋਈ ਪ੍ਰੂਫ ਨਹੀਂ, ਕੋਈ ਕਾਲ ਨਹੀਂ ਆਈ। ਔਰ ਆਪਾਂ ਉਸ ਤੋਂ ਬਾਅਦ ਜਿਹੜਾ ਏਜੰਟ ਆ ਦਵਿੰਦਰ ਸਿੰਘ ਕਰਨਾਲ ਤੋਂ, ਉਹ ਉਸ ਤੋਂ ਬਾਅਦ ਜਦੋਂ ਅਸੀਂ ਪਰਚੇ ਦੀ ਗੱਲ ਕੀਤੀ ਜਾਂ ਉਹ ਤੋਂ ਮਿਲਦੇ ਸੀਗੇ, ਉਹ ਨਹੀਂ ਦੌੜਦਾ ਸੀ, ਫਿਰ ਉਹ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਬਹੁਤ ਜੱਦੋ-ਜਹਿਦ ਕਰਦੇ ਰਹੇ। ਇੱਥੇ ਵੀ ਆਪਾਂ ਗੱਲਬਾਤ ਕੀਤੀ, ਬਟ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ। ਫਿਰ ਹਾਰ ਕੇ ਅਸੀਂ ਇਲਾਕੇ ਦੇ MLA ਨਾਲ ਗੱਲਬਾਤ ਕਰਕੇ ਉਹ 'ਤੇ ਪਰਚਾ ਦਰਜ ਕਰਾਇਆ ਔਰ ਫਿਰ ਉਹਨੂੰ ਕਿਸੇ ਤਰੀਕੇ ਦੇ ਨਾਲ ਫੜ ਕੇ ਇੱਥੇ ਲਿਆਂਦਾ, ਰਾਤੋਂ ਰਾਤ ਲਿਆਂਦਾ ਫੜ ਕੇ। ਬਟ ਉਹ ਤੋਂ ਬਾਅਦ ਕੀ ਪੈਸੇ ਉਹਨੂੰ ਚੜ੍ਹੇ ਜਾਂ ਕਿੱਦਾਂ ਪੁਲਿਸ ਨੂੰ, ਉਹਨਾਂ ਨੇ ਉਹਨੂੰ ਕੋਈ ਪੁੱਛਗਿੱਛ ਨਹੀਂ ਕੀਤੀ। ਰਿਮਾਂਡ 'ਤੇ ਰੱਖਿਆ ਜ਼ਰੂਰ ਆ, ਬਟ ਉਹਦੇ ਨਾਲ ਕੋਈ ਵੀ ਕੋਈ ਪੁੱਛਗਿੱਛ ਕਿਸੇ ਚੱਜ ਦੀ ਨਹੀਂ ਹੋ ਰਹੀ। ਇਸ ਕਰਕੇ ਬਹੁਤ ਹੀ ਮੰਦੀ ਹਾਲਤ ਦੇ ਵਿੱਚ ਆ ਵੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ ਅਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ 'ਤੇ ਅਤੇ ਸਾਡੇ ਆਪਣੇ ਬੱਚੇ ਨੂੰ ਘਰ ਵਾਪਸ ਆ ਜਾਵੇ।
ਜਿਹੜਾ ਕੁੱਟਮਾਰ ਦਾ ਵੀਡੀਓ, ਉਹ ਕਿਹੜੀ ਤਰੀਕ ਦਾ ਵੀਡੀਓ ਔਰ ਕਿਹੜੀ ਕੰਟਰੀ 'ਚ ਕੁਝ ਪਤਾ ਲੱਗਾ ਕਿ ਉਹ ਕਿਸ ਕੰਟਰੀ ਦਾ ਹੈ?
ਹਾਂਜੀ, ਇਹ ਗੁਆਟਾਮਾਲਾ ਦੇ ਵਿੱਚ ਸੀ ਲਾਸਟ ਜਦੋਂ ਉੱਥੇ ਉਤਰੇ ਫਲਾਈਟ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਮਾਫੀਆ ਸੀ ਜਾਂ ਉੱਥੇ ਦੇ ਕੁਝ ਡੌਂਕਰ ਸੀਗੇ, ਉਹਨਾਂ ਨੇ ਚੱਕ ਕੇ ਵੀਡੀਓ ਜਾਰੀ ਕੀਤੀ। ਉੱਥੇ ਵੀਡੀਓ ਵਿੱਚ ਤੁਹਾਨੂੰ ਸ਼ਾਇਦ ਸੈਂਡ ਵੀ ਕੀਤੀ ਆ, ਤੁਸੀਂ ਦਿਖਾ ਸਕਦੇ ਆ। ਉਹਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਰਹੇ ਆ, ਕੁੱਟਮਾਰ ਕਰ ਰਹੇ ਆ ਔਰ ਡਿਮਾਂਡ ਕਰ ਰਹੇ ਆ ਅਗਰ ਤੁਸੀਂ ਪੈਸੇ ਨਹੀਂ ਦਿੱਤੇ ਤਾਂ ਤੁਹਾਨੂੰ ਮਤਲਬ ਮਾਰ ਦਿੱਤਾ ਜਾਊਗਾ ਜਾਨੋਂ। ਉਸ ਤੋਂ ਬਾਅਦ ਡਰ ਗਏ ਬਹੁਤ ਹੀ, ਮਾਹੌਲ ਸਾਡਾ ਵੀ ਇੱਥੇ ਬਹੁਤ ਮੰਦਾ ਸੀਗਾ, ਬਟ ਉਹ ਤੋਂ ਬਾਅਦ ਕੁਝ ਨਹੀਂ ਪਤਾ ਲੱਗਾ।
ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਇਸ?
ਬਹੁਤ ਮੰਦੇ ਆ ਜੀ। ਦੇਖੋ, ਜ਼ਮੀਨ ਸੀਗੀ 2-3 ਕਿੱਲੇ, ਉਹਨਾਂ ਨੇ ਵੇਚੇ, ਗਹਿਣੇ ਵੇਚੇ, ਡੰਗਰ ਵੀ ਉਹਨਾਂ ਦੇ ਵਿਕ ਗਏ। ਹੁਣ ਇਹਨਾਂ ਵਿਚਾਰਿਆਂ ਤੋਂ ਕੁਛ ਨਹੀਂ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਵੱਲੋਂ ਕੋਈ ਸਰਕਾਰ ਕੋਈ ਕੁਛ ਕਰੇ ਇਹਨਾਂ 'ਤੇ, ਹੈ ਨਾ, ਅਤੇ ਬੱਚੇ ਦਾ, ਮੁੰਡੇ ਦਾ ਵਾਪਸ ਪਤਾ ਲੱਗੇ, ਵਾਪਸ ਆਵੇ ਘਰ। ਚਲੋ ਪੈਸੇ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ, ਬਟ ਬੱਚੇ ਦਾ ਆ ਸਾਨੂੰ ਸੇਫਲੀ ਕਿਸੇ ਤਰੀਕੇ ਦੇ ਨਾਲ। ਉਹ ਉੱਥੇ ਦੀ ਗੌਰਮੈਂਟ ਨੂੰ ਵੀ ਕਰਦੇ ਹਾਂ ਅਪੀਲ ਵੀ ਜਿਹੜੀ ਬਾਹਰ ਦੀ ਗੌਰਮੈਂਟ ਆ ਉਹ ਵੀ ਕੁਛ ਨਾ ਕੁਛ ਐਕਸ਼ਨ ਕਰਨ ਤਾਂ ਕਿ ਬੱਚੇ ਇਸ ਤਰ੍ਹਾਂ ਨਾ ਖਰਾਬ ਹੋਣ ਉੱਥੇ ਜੋ ਵੀ ਜਾ ਰਹੇ ਆ, ਅਤੇ ਉਹਨੂੰ ਸਾਹਿਬ ਸਿੰਘ ਆ ਜੋ ਵੀ ਆ ਉਹ ਘਰ ਵਾਪਸ ਆਵੇ।
ਏਜੰਟਾਂ ਤੇ ਕੀ ਮੰਗ ਕਰਦੇ ਹੋ? ਕਿਉਂਕਿ ਨੌਜਵਾਨਾਂ ਨੂੰ ਬਰਗਲਾ ਕੇ ਦੱਸਿਆ ਜਾਂਦਾ ਡਾਇਰੈਕਟ ਫਲਾਈਟ ਕਰਾਵਾਂਗੇ, ਪਰ ਇਸ ਤਰ੍ਹਾਂ ਧੱਕੇ ਵਾਂਗੂ ਲੈ ਕੇ ਜਾਂਦੇ ਆ ਔਰ ਡੋਂਕੀ ਰਾਹੀਂ।
ਹਾਂਜੀ, ਦੇਖੋ ਜੀ, ਏਜੰਟ ਜਿਹੜੇ ਆ ਇਹਨਾਂ ਦਾ ਤਾਂ ਕੰਮ ਹੀ ਆ ਇਹ, ਬਟ ਸਾਨੂੰ ਇੱਕ ਯਕੀਨ ਦਿੱਤਾ ਗਿਆ ਵੀ ਚਲੋ ਤੁਹਾਨੂੰ 2 ਨੰਬਰ 'ਚ ਨਹੀਂ, ਇੱਕ ਤਰੀਕੇ ਦੇ ਨਾਲ ਲੈ ਕੇ ਜਾਵਾਂਗੇ ਅਸੀਂ। ਔਰ ਪੈਸਿਆਂ ਦੀ ਮੰਗ ਵੀ ਹੌਲੀ ਹੌਲੀ ਸਟਾਰਟਿੰਗ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਸੀ, ਕੁਛ ਤਰੀਕੇ ਨਾਲ ਪਹਿਲਾਂ 40 ਦਾ ਕਿਹਾ ਸੀ ਉਹਨਾਂ ਨੇ, 40 ਤੋਂ ਵੱਧ ਗਏ। ਉਹ ਧਮਕੀਆਂ ਵੀ ਦਿੰਦੇ ਰਹੇ ਵੀ ਨਹੀਂ ਵੀ ਤੁਸੀਂ ਪੈਸੇ ਦਿਓ ਨਹੀਂ ਤਾਂ ਤੁਹਾਡਾ ਮੁੰਡਾ ਇੱਦਾਂ ਹੋ ਜਾਊਗਾ। ਸਾਨੂੰ ਨਹੀਂ ਪਤਾ ਸੀ ਉਹ ਹੋਣਾ ਸੀ, ਇੱਦਾਂ ਹੋ ਗਿਆ, ਬਟ ਪੈਸੇ ਵੀ ਸਾਰੇ ਉਹਨਾਂ ਨੇ ਲੈ ਲਏ। ਏਜੰਟ ਫਰਾਰ ਹੋ ਗਿਆ, ਉਹ ਕੋਈ ਵੀ ਕੁਛ ਨਹੀਂ ਕਰ ਰਿਹਾ। ਹੁਣ ਫੜ ਵੀ ਹੋਇਆ, ਬਟ ਫਿਰ ਵੀ ਉਹ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਹੁਣ ਤੁਸੀਂ ਅੰਤ ਵਿੱਚ ਭਾਰਤ ਸਰਕਾਰ ਤੋਂ, ਵਿਦੇਸ਼ ਮੰਤਰਾਲੇ ਤੋਂ ਕੀ ਗੁਹਾਰ ਲਗਾਉਂਦੇ ਹੋ?
ਅਸੀਂ ਇਹੀ ਗੁਹਾਰ ਲਾਉਂਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਸਰ ਜੋ ਵੀ ਆ ਇਸ ਮੁੱਦੇ ਨੂੰ ਬਹੁਤ ਡੂੰਘਾਈ ਨਾਲ ਦੇਖਿਆ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਇੱਦਾਂ ਨਾ ਖਰਾਬ ਹੋਣ, ਕਿਤੇ ਵੀ ਜਾਣ ਸੇਫਲੀ ਜਾਣ ਔਰ ਸਾਡਾ ਬੱਚਾ ਘਰੇ ਵਾਪਸ ਛੇਤੀ ਆਵੇ। ਕੁਛ ਵੀ ਪਤਾ ਲੱਗੇ, ਕੋਈ ਪ੍ਰੂਫ ਮਿਲੇ ਔਰ ਜਿਹੜੇ ਬੰਦੇ ਇਸ ਵਿੱਚ ਹੈ ਉਹਨਾਂ 'ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਕਾਰਵਾਈ ਕੀਤੀ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ ਜੀ।
ਸੋ ਇਹ ਸਨ ਸਾਹਿਬ ਸਿੰਘ ਦਾ ਪਰਿਵਾਰ ਪਿੰਡ ਮੋਰੀਆਂ ਤੋਂ, ਜਿਨ੍ਹਾਂ ਦਾ ਬੱਚਾ ਸੁਨਹਿਰਾ ਭਵਿੱਖ ਦੀ ਸੁਪਨਾ ਲੈ ਕੇ ਅੱਖਾਂ ਵਿੱਚ ਵਿਦੇਸ਼ ਗਿਆ ਸੀ। ਪਰ ਦੱਸ ਦਈਏ ਕਿ ਇਸ ਵਕਤ ਜੋ ਹਾਲਾਤਾਂ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵੀਡੀਓ ਹਾਸਿਲ ਹੁੰਦਾ ਪਰਿਵਾਰ ਨੂੰ ਕਿ ਕਿਸ ਤਰ੍ਹਾਂ ਕਿਡਨੈਪਰਾਂ ਵੱਲੋਂ ਉਹਨੂੰ ਕਿਡਨੈਪ ਕਰ ਲਿਆ ਗਿਆ ਔਰ ਟੌਰਚਰ ਕੀਤਾ ਜਾ ਰਿਹਾ ਔਰ ਪਰਿਵਾਰ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਇਸ ਮਾਮਲੇ ਵਿੱਚ ਦਸੂਹਾ ਪੁਲਿਸ ਵੱਲੋਂ ਇੱਕ ਏਜੰਟ ਨੂੰ ਗ੍ਰਿਫਤਾਰ ਵੀ ਕੀਤਾ ਹੈ, ਉਹਦਾ ਪੁਲਿਸ ਰਿਮਾਂਡ ਲੈ ਕੇ ਉੱਤੇ ਪੁੱਛਤਾਛ ਵੀ ਕੀਤੀ ਜਾ ਰਹੀ ਹੈ। ਹੁਣ ਪਰਿਵਾਰ ਨੇ ਭਾਰਤ ਸਰਕਾਰ ਤੋਂ, ਵਿਦੇਸ਼ ਮੰਤਰਾਲੇ ਤੋਂ ਇਹ ਮੰਗ ਕੀਤੀ ਹੈ ਕਿ ਉਹਨਾਂ ਦਾ ਇਸ ਸਹਿਯੋਗ ਕੀਤਾ ਜਾਵੇ, ਉਹਨਾਂ ਦੇ ਬੇਟੇ ਸਾਹਿਬ ਸਿੰਘ ਨੂੰ ਭਾਰਤ ਵਾਪਸ ਲਾਉਣ ਵਿੱਚ ਸਹਿਯੋਗ ਕੀਤਾ ਜਾਵੇ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news18।
ਸਰ, ਇੱਕ ਜਿਹੜਾ ਮੁਕੱਦਮਾ ਹੈ ਸਰ, ਮਾਰਚ ਮਹੀਨੇ ਦਰਜ ਹੋਇਆ ਸੀਗਾ, 48/25, ਸੁੱਚਾ ਸਿੰਘ ਵੱਲੋਂ ਦਰਜ ਹੋਇਆ ਸੀਗਾ ਕਿ ਉਹਦਾ ਬੇਟਾ ਜਿਹੜਾ ਸਾਹਿਬ ਸਿੰਘ ਹੈ ਉਹਨੂੰ ਵਿਦੇਸ਼ ਭੇਜਣ ਨਾਂ 'ਤੇ ਜਿਹੜਾ ਆਪਣਾ ਦਵਿੰਦਰ ਸਿੰਘ ਤੇ ਉਹਦੀ ਘਰਵਾਲੀ ਨੇ 43 ਲੱਖ ਦੀ ਠੱਗੀ ਮਾਰੀ ਹੈ। ਤੇ ਜਿਹੜਾ ਦਵਿੰਦਰ ਸਿੰਘ ਹੈ, ਅਸੀਂ ਇਹਨੂੰ ਕਰਨਾਲ ਤੋਂ ਅਰੈਸਟ ਕਰ ਲਿਆ ਤੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦਾ ਰਿਮਾਂਡ ਲਿਆ ਹੋਇਆ ਤੇ ਜੋ ਵੀ ਅੱਗੇ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਜੋ ਹੈਗਾ ਅੱਗੇ ਆਪਾਂ ਸ਼ੇਅਰ ਕਰ ਲਾਂਗੇ।